ਇਸ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਸੂਬਾ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਨਾਲ ਵਿਰਾਜਮਾਨ ਸਰਦਾਰ ਸ਼ੇਰ ਸਿੰਘ ਜੀ ਮੰਡਵਾਲਾ ਸਾਹਿਬ, ਇਸ ਨਗਰ ਦੇ ਸਾਰੀ ਸੀਨੀਅਰ ਲੀਡਰਸ਼ਿਪ ਬੀਬੀ ਅਮਰਜੀਤ ਕੌਰ ਜੀ ਪੰਜਗਰਾਈਂ, ਸਾਰੇ ਸਾਡੇ ਸਰਕਲ ਪ੍ਰਧਾਨ ਸਾਹਿਬਾਨ, ਮੇਰੇ ਸਾਹਮਣੇ ਵਿਰਾਜਮਾਨ ਇਸ ਨਗਰ ਦੇ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਆਂ ਮਾਤਾਵਾਂ ਔਰ ਮੇਰੀਆਂ ਭੈਣਾਂ, ਸਭ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਇਸ ਗੱਲ ਦੀ ਮਾਫੀ ਮੰਗਦਾ, ਇਸ ਗੱਲ ਦੀ ਖਿਮਾ ਦਾ ਜਾਚਕ ਹਾਂ ਕਿ ਤੁਸੀਂ ਸਵੇਰ ਦੇ ਨੌਂ ਵਜੇ ਤੋਂ ਇਸ ਜਗ੍ਹਾ ਦੇ ਉੱਤੇ ਦਾਸ ਨੂੰ ਆਸ਼ੀਰਵਾਦ ਦੇਣ ਦੇ ਲਈ ਬੜੇ ਹੀ ਸਬਰ ਤੇ ਸੰਤੋਖ ਦੇ ਨਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਬੈਠੇ ਹੋ। ਤੁਹਾਡਾ ਧੰਨਵਾਦ ਵੀ ਕਰਦਾ ਕਿ ਇੰਨੀ ਗਰਮੀ ਦੇ ਬਾਵਜੂਦ ਤੁਸੀਂ ਆਪਣੇ ਇਸ ਬੱਚੇ ਨੂੰ ਸੁਣਨ ਦੇ ਲਈ, ਮੈਨੂੰ ਆਪਣੀ ਗੱਲ ਤੁਹਾਡੇ ਅੱਗੇ ਰੱਖਣ ਦੇ ਲਈ ਇੱਥੇ ਵੱਡੀ ਗਿਣਤੀ 'ਚ ਪਹੁੰਚ ਕੇ ਬੈਠੇ ਹੋ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਮੇਰੇ ਤੋਂ ਪਹਿਲਾਂ ਸਾਰੇ ਸਤਿਕਾਰਯੋਗ ਬੁਲਾਰਿਆਂ ਨੇ ਤੁਹਾਡੇ ਨਾਲ ਆਪੋ ਆਪਣੇ ਵਿਚਾਰਾਂ ਦੀ ਸਾਂਝ ਪਾਉਂਦੇ ਹੋਏ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਤੁਹਾਡੇ ਨੂੰ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣ ਦੇ ਲਈ ਅਪੀਲ ਕੀਤੀ ਗਈ। ਦੇਖੋ, ਸਾਡਾ ਪਰਿਵਾਰ ਕੋਈ ਇਸ ਖਿੱਤੇ ਦੇ ਵਿੱਚ, ਸਿਆਸਤ ਦੇ ਵਿੱਚ ਨਵਾਂ ਪਰਿਵਾਰ ਨਹੀਂ ਹੈ। ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਨੇ ਬੜੇ ਲੰਬੇ ਅਰਸੇ ਤੁਹਾਡੀ ਸੇਵਾ ਕੀਤੀ। ਇਸ ਹਲਕੇ ਦੇ ਵਿੱਚ ਪਰਿਵਾਰ ਦੇ ਪਰਿਵਾਰ ਦੇ ਬਜ਼ੁਰਗਾਂ ਵਾਂਗੂ, ਮੋਢੀਆਂ ਵਾਂਗੂ ਤੁਹਾਡੇ ਸਾਰਿਆਂ ਨਾਲ ਵਿਚਰੇ। ਔਰ ਉਹਨਾਂ ਤੋਂ ਬਾਅਦ ਮੇਰੇ ਸਤਿਕਾਰਯੋਗ ਮਾਮਾ ਜੀ ਸਰਦਾਰ ਸੂਬਾ ਸਿੰਘ ਜੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ, ਪਾਰਟੀ ਵੱਲੋਂ ਆਪਦੀ ਸੇਵਾ ਡਿਊਟੀ ਨਿਭਾ ਰਹੇ। ਤਾਂ ਦਾਸ ਨੂੰ ਇਹ ਜਿਹੜੀ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਬਖਸ਼ੀ ਹੈ, ਇਹ ਮੈਂ ਤੁਹਾਡੇ ਹੌਸਲੇ ਦੇ ਨਾਲ ਹੀ ਮੈਂ ਇਸ ਜ਼ਿੰਮੇਵਾਰੀ ਨੂੰ ਸਰ ਕਰ ਸਕਦਾ, ਇਸ ਜ਼ਿੰਮੇਵਾਰੀ ਨੂੰ ਨਿਭਾ ਸਕਦਾ। ਆਪਾਂ ਪਹਿਲਾਂ ਦੋ ਵਾਰ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੂੰ ਲੋਕ ਸਭਾ ਦੇ ਵਿੱਚ ਚੁਣ ਕੇ ਭੇਜਿਆ। ਉਹਨਾਂ ਉਮੀਦਵਾਰਾਂ ਨੇ, ਉਹਨਾਂ ਲੋਕ ਸਭਾ ਦੇ ਮੈਂਬਰ ਸਾਹਿਬਾਨਾਂ ਨੇ ਸਾਡੇ ਇਲਾਕੇ ਦੀ, ਗਰੀਬ ਗੁਰਬੇ ਕੌਮ ਦੀ, ਕਿਸਾਨਾਂ ਦੀ, ਕਿਸੇ ਵੀ ਧਿਰ ਦੀ ਕਦੇ ਵੀ ਉੱਥੇ ਕੋਈ ਮੰਗ ਜਿਹੜੀ ਹੈ ਉੱਥੇ ਨਹੀਂ ਉਠਾਈ, ਨਾ ਹੀ ਜਿੱਤਣ ਤੋਂ ਬਾਅਦ ਉਹ ਸਾਡੇ ਦਰਮਿਆਨ ਕਦੇ ਆ ਕੇ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਜਾਂ ਸਾਨੂੰ ਕੋਈ ਗ੍ਰਾਂਟ ਦਿੱਤੀ। ਤਾਂ ਭਰਾਵੋ, ਆਪਾਂ ਲੋਕ ਸਭਾ ਦੇ ਉਮੀਦਵਾਰ ਸੌਣ ਵਾਸਤੇ ਤਾਂ ਨਹੀਂ ਪਏ। ਦਸ ਸਾਲ ਆਪਣੇ ਪਿਛਲੇ ਜਿਹੜੇ ਉਹ ਬਰਬਾਦ ਗਏ ਆ, ਕਿਉਂਕਿ ਅਸੀਂ ਵੋਟ ਦਾ ਇਸਤੇਮਾਲ ਗਲਤ ਜਗ੍ਹਾ ਤੇ ਗਲਤ ਉਮੀਦਵਾਰ ਦੇ ਹੱਕ 'ਚ ਕਰ ਗਏ। ਹੁਣ ਤੁਸੀਂ ਇਹ ਫੈਸਲਾ ਕਰਨਾ, ਇੱਕ ਪਾਸੇ ਤੁਹਾਡੀ ਪਰਖੀ ਹੋਈ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪਰਖੇ ਹੋਏ ਪੰਥਕ ਪਰਿਵਾਰ ਦਾ ਇਹ ਦੋਹਤਾ, ਤੁਹਾਡਾ ਆਪ ਦਾ ਬੱਚਾ, ਦੂਜੇ ਪਾਸੇ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਦੇ ਕਲਾਕਾਰ ਉਮੀਦਵਾਰ, ਜਿਹੜੇ ਇਸ ਇਲਾਕੇ ਦੀ ਕਿਸੇ ਮੁਸ਼ਕਲ ਨੂੰ ਨਹੀਂ ਜਾਣਦੇ, ਕਿਸੇ ਨਗਰ ਨੂੰ ਨਹੀਂ ਜਾਣਦੇ, ਕਿਸੇ ਪਿੰਡਾਂ ਨੂੰ ਨਹੀਂ ਜਾਣਦੇ। ਇਹ ਫੈਸਲਾ ਹੁਣ ਤੁਸੀਂ ਕਰਨਾ ਹੈ ਕਿ ਕਲਾਕਾਰ ਕਿ ਸੇਵਾਦਾਰ। ਆਪਾਂ ਕਲਾਕਾਰ ਪਹਿਲਾਂ ਜਿਤਾ ਕੇ ਗੁਰਦਾਸਪੁਰ ਦੇ ਵਿੱਚੋਂ ਪੰਜਾਬ ਵਾਲਿਆਂ ਨੇ ਭੇਜੇ, ਨਿਰਾਸ਼ਤਾ ਹਾਸਲ ਹੋਈ। ਸਦੀਕ ਸਾਹਿਬ ਇੱਥੋਂ ਜਿਤਾ ਕੇ ਭੇਜੇ, ਆਪਾਂ ਸਾਰੇ ਨਿਰਾਸ਼ ਹੋਏ। ਹੁਣ ਹੰਸਰਾਜ ਹੰਸ ਜੀ ਉਹ ਦਿੱਲੀ ਤੋਂ ਬਣੇ, ਉੱਥੋਂ ਦੇ ਲੋਕ ਨਿਰਾਸ਼। ਸੋ ਇਸ ਕਰਕੇ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਪਾਰਟੀ ਨੇ ਏਡਾ ਵੱਡਾ ਮਾਣ ਇਸ ਇਲਾਕੇ ਨੂੰ ਦਿੱਤਾ ਹੈ, ਕਿਉਂਕਿ ਪੰਜਗਰਾਈਂ ਹਲਕੇ ਦੇ ਵਿੱਚ ਮੈਂ ਆਪਦਾ ਹੱਕ ਵੀ ਸਮਝਦਾ, ਕਿਉਂਕਿ ਇੱਥੇ ਨਿੱਕਾ ਜਿਹਾ ਹੁੰਦਾ ਆਪਣੇ ਬਜ਼ੁਰਗਾਂ ਦੇ ਨਾਲ ਉਂਗਲੀ ਫੜ ਕੇ ਆਇਆ ਕਰਦਾ ਸੀ, ਉਹਨਾਂ ਦੀ ਚੋਣ ਮੁਹਿੰਮ 'ਚ ਵੀ ਆਇਆ ਕਰਦਾ ਸੀ ਤੇ ਇੱਥੇ ਜਿਹੜੇ ਪੁਰਾਣੇ ਟਕਸਾਲੀ ਪਰਿਵਾਰ ਹੈ ਉਹਨਾਂ ਦੇ ਘਰਾਂ ਦੇ ਵਿੱਚ ਵੀ ਆਇਆ। ਤੇ ਉਸ ਹੱਕ ਦੇ ਨਾਲ ਮੈਂ ਤੁਹਾਡੇ ਕੋਲੋਂ, ਆਪਦੇ ਪਰਿਵਾਰ ਦੇ ਜੀਆਂ ਦੇ ਕੋਲੋਂ ਇਹ ਵੋਟ ਲੈਣ ਦੇ ਲਈ, ਅਪੀਲ ਕਰਨ ਦੇ ਲਈ ਆਇਆ। ਮੈਨੂੰ ਉਮੀਦ ਹੈ ਕਿ ਤੁਸੀਂ ਆਪਦੇ ਇਸ ਦੋਹਤੇ, ਆਪਦੇ ਇਸ ਭਾਂਜੇ, ਆਪਦੇ ਇਸ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ। ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਈਆਂ, ਇਹਨਾਂ ਦਾ ਵੀ ਧੰਨਵਾਦ। ਤੁਸੀਂ ਸਾਰੇ ਜਾਣੇ ਇੱਥੇ ਵੱਡੀ ਗਿਣਤੀ ਚ ਆਏ, ਬਹੁਤ ਬਹੁਤ ਧੰਨਵਾਦ। ਇੱਕ ਜੂਨ ਨੂੰ ਪੈਣ ਵਾਲੀਆਂ ਵੋਟਾਂ ਦੇ ਵਿੱਚ ਤੱਕੜੀ ਚੋਣ ਨਿਸ਼ਾਨ ਵਾਲਾ ਬਟਨ ਦਬਾ ਕੇ ਦਾਸ ਨੂੰ ਕਾਮਯਾਬ ਕਰੋ, ਤਾਂ ਕਿ ਪੰਜਗਰਾਈਂ ਹਲਕੇ ਦੀ ਸੇਵਾ ਕੀਤੀ ਜਾ ਸਕੇ ਔਰ ਗ੍ਰਾਂਟ ਜਿਹੜੀ ਉਹ ਵੱਡੇ ਲੈਵਲ ਤੇ ਤੁਹਾਨੂੰ ਦਿੱਤੀ ਜਾ ਸਕੇ। ਨਗਰ ਦਾ ਵਿਕਾਸ ਕਰਾਂਗੇ ਆਪਾਂ। ਆਉਣ ਵਾਲੇ ਪੰਜ ਸਾਲ ਸੰਭਾਲਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।